ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ 'ਚ ਇੱਕ ਬੈੜ ਤੇ ਇੱਕ ਤਾਜੀ ਸੂਈ ਵੀ ਮੈਂ ਦੋ ਨਗ ਸੇਲ ਆ, ਡਿਟੇਲ ਬਾਈ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਸ਼ਿੰਦਾ ਸਿੰਘ ਜੀ।
ਠੀਕ ਹੈ, ਨਾਮ ਸਿੰਦਾ ਤੇ ਪਿੰਡ ਆ ਗਿਆ ਆਪਣਾ ਆ ਝਾਰ ਵਾਲੇ ਕੋਠੇ ਕਹਿੰਦੇ ਨੂੰ।
ਭਗਤਪੁਰਾ ਜੀ। ਹਾਂਜੀ, ਝਾੜ।
ਠੀਕ ਹੈ, ਸ਼ਹਿਣ ਤੋਂ ਪੱਖੋਂ ਕੈਂਚੇ ਦੇ ਨਜ਼ਦੀਕ ਆ ਗਏ ਜਮਾ।
ਪਾਣੀ ਪਾਣੀ ਦੇ ਲਿਆ ਹਾਂਜੀ ਹਾਂਜੀ।
ਠੀਕ ਹੈ, ਤੇ ਮੋਬਾਈਲ ਨੰਬਰ ਵੀਰ ਆਪਣਾ?
ਅਠਾਨਵੇਂ ਸੱਤ ਚੌਂਹਠ ਜੀ, ਤੇਤੀ ਦੋ ਚੁਰੰਜਾ।
ਅਠਾਨਵੇਂ ਸੱਤ ਸੌ ਚੌਂਹਠ ਤੇਤੀ ਦੋ ਸੌ ਚੁਰੰਜਾ।
ਤੇਤੀ ਦੋ ਚੁਰੰਜਾ ਜੀ। ਹਾਂਜੀ ਹਾਂਜੀ।
ਤੇ ਵੀਰੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈੜ ਦੇਖ ਰਹੇ ਹਾਂ, ਸੂਆ ਕਿਹੜਾ ਸੂਈ ਹੋਈ ਆ?
ਦੂਜਾ ਸੂਆ ਜੀ।
ਦੂਜਾ ਸੂਆ, ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਿਆ ਮਹੀਨਾ ਜੀ ਇਹਦਾ।
ਠੀਕ ਆ, ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ, ਤੇ ਬੱਚਾ ਇਹ ਪੂਰਾ ਹੋ ਗਿਆ ਜੀ।
ਅੱਛਾ, ਬੱਚਾ ਇਹਦਾ ਹੈ ਨਹੀਂ ਨਾ, ਬੱਚਾ ਹੁੰਦਾ ਆਪਾਂ ਗੌਰ ਘੱਟ ਕਰਦੇ ਹਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਦੁੱਧ ਸਹੀ ਵੀਰੇ ਕਿੰਨਾ ਨਿਬੜੂਗਾ?
ਸਹੀ ਜੀ, ਸਤਾਰਾਂ ਕਿਲੋ ਮਿਣ ਕੇ ਲੀਟਰ ਲਾ ਕੇ ਲੈ ਸਕਦਾ ਬੰਦਾ।
ਕਹਿੰਦਾ ਭਾਵ ਸੋਲਾਂ ਲੀਟਰ, ਅੱਠ ਲੀਟਰ ਪਰ ਟਾਈਮ ਦਾ ਜਮਾ ਮਿਣ ਕੇ ਦੇਵਾਂਗੇ।
ਹਾਂਜੀ, ਮਿਣ ਕੇ ਦੇਵਾਂਗੇ ਜੀ।
ਠੀਕ ਆ, ਦੋ ਟਾਈਮ ਸਾਈ ਕਰ ਲਏ ਬੰਦਾ ਝੋਲੇ ਆਪਦੇ।
ਹਾਂ, ਚਾਰ ਟਾਈਮ ਚੋਲੇ ਜੀ।
ਠੀਕ ਹੈ, ਚੋਣ ਚ ਬਾਤਾਂ ਤੂੰ ਇੱਕ ਨੰਬਰ ਆ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ ਇਹਦਾ ਕੀ ਰਹੂ ਵੇਚਣ ਜਿਹੜਾ?
ਰੇਟ ਜੀ ਪੈਂਹਠ ਕਰ ਦਾਂਗੇ, ਸੌ ਕਿਲੋਮੀਟਰ ਤੇ ਅਸੀਂ ਪਹੁੰਚ ਕਰਾਂਗੇ ਜੀ।
ਠੀਕ ਆ, ਪੈਂਹਠ ਹਜ਼ਾਰ ਰੁਪਏ ਵਿੱਚ ਸੌ ਕਿਲੋਮੀਟਰ ਤੱਕ ਜਿੱਥੋਂ ਮਰਜ਼ੀ ਬੰਦਾ ਮੰਗਾ ਲੇ, ਪਹੁੰਚ ਕਰ ਦਾਂਗੇ।
ਹਾਂਜੀ ਹਾਂਜੀ, ਪਹੁੰਚ ਕਰਾਂਗੇ ਹਾਂਜੀ।
ਤੇ ਵੀਰ ਦੂਰ ਆ ਜੇ ਕੋਈ ਚੋਣ ਚ ਬਾਤ ਧਾਰ ਪੂਰ ਸਰਲਾ ਤਾਂ ਨਹੀਂ ਧੋਰੀ ਬਾਹਰ ਨੂੰ।
ਨਾ, ਜਮਾਂ ਗਰੰਟੀ ਹੈ ਜੀ।
ਸੋ ਭਰਾ ਮੂੰਹ ਮੱਥਾ ਦੇਖ ਸਕਦੇ ਹੋ, ਦੂਜਾ ਸੂਆ ਬੈੜ ਸੂਈ ਹੋਈ, ਇੱਕ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਐਕਸਪਾਇਰ ਆ। ਤੇ ਦੁੱਧ ਵੀਰ ਕਹਿੰਦਾ ਅਠਾਰਾਂ ਲੀਟਰ ਆ, ਪਰ ਵੀਡੀਓ ਵਿੱਚ ਵੀਰ ਨੇ ਸੋਲਾਂ ਕਿਲੋ ਦਾ ਜੀ ਜ਼ਿਕਰ ਕਰਿਆ ਵੀ ਅੱਠ ਲੀਟਰ ਪਰ ਟਾਈਮ ਦਾ। ਬਾਕੀ ਆਪਾਂ ਨੂੰ ਪਤਾ ਹੀ ਹੈ ਕਿ ਮੌਸਮ ਹੁਣ ਗਰਮੀ ਦਾ ਹਨਾ। ਤੇ ਦੁੱਧ ਤਾਂ ਵੀਰੇ ਮੈਂ ਕਹਿੰਦਾ ਲਗਭਗ ਬਾਈ ਤੇਈ ਤੋਂ ਮੁੜੀ ਹੋਊ ਜਮਾ।
ਚੌਵੀ ਕਿਲੋ ਮੁੜੀ ਹੈ ਜੀ।
ਅੱਛਾ, ਚੌਵੀ ਤੋਂ ਮੁੜੀ ਆ, ਬਾਕੀ ਇੱਕ ਬੱਚਾ ਐਕਸਪਾਇਰ ਹੋ ਗਿਆ ਤੇ ਦੂਜਾ ਨੰਬਰ ਤੇ ਮੌਸਮ ਜ਼ਿਆਦਾ ਗਰਮੀ ਦਾ ਹਨਾ।
ਹਾਂਜੀ ਹਾਂਜੀ ਹਾਂਜੀ, ਗਰਮੀ ਬੜੀ ਹੈ ਜੀ।
ਠੀਕ ਹੈ, ਤੇ ਰੇਟ ਪੈਂਹਠ ਹਜ਼ਾਰ ਰੁਪਈਆ। ਜੇਕਰ ਵੀਰ ਕੋਈ ਚੱਕਰ ਨਹੀਂ, ਪੈਂਹਠ ਹਜ਼ਾਰ ਮੁੱਲ ਆ, ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਚੰਗੀ ਰਾਜੀ ਸਮੀ ਪਲੀ ਵੀ, ਤੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ। ਨਿਆਣਾ ਪਾਓ ਤੇ ਫੀਡ ਪਾਓ ਤੇ ਬਹਿ ਜਾਓ ਆਰਾਮ ਨਾਲ।
ਨਾ, ਕੁਛ ਵੀ ਨਹੀਂ ਪਾਉਣਾ ਜੀ, ਕੁਛ ਵੀ ਨਹੀਂ ਪਾਉਣਾ ਇਹਨੂੰ।
ਠੀਕ ਹੈ, ਠੀਕ ਹੈ, ਜਿੱਦਾਂ ਮਰਜ਼ੀ ਬੈਠੀ ਚਲੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਧਾਰਾ ਮਾਰ ਕੇ ਦਿਖਾ ਦੇਣਾ ਜੀ ਹਲ।
ਸੋ ਵੀਰੋ ਧਾਰਾਂ ਪਹਿਲੇ ਮਾਰ ਕੇ ਦਿਖਾਉਣੇ ਪਏ ਆ। ਸੋ ਚੋਣ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਕੋਈ ਆਪਾਂ ਪਸਮਾਈ ਨਹੀਂ, ਉੱਤੇ ਬਹਿ ਕੇ ਥੱਲੇ ਤੇ ਮਗਰ ਥੱਲੇ ਮਾਰੀ ਧਾਰ। ਸੋ ਕਹਿੰਦਾ ਬਾ ਚੋਣ ਪਸਮਾ ਦੀ ਬਿਲਕੁਲ ਇੱਕ ਨੰਬਰ ਆ ਜਾਵਾਂ ਹਨਾ।
ਹਾਂਜੀ ਹਾਂ ਜੀ, ਗਰੰਟੀ ਹੈ ਜੀ।
ਤੇ ਆਪਾਂ ਪਸਮਾਈ ਨਹੀਂ ਵਾਲੇ ਪਾਸੇ ਉੱਤੇ ਬਹਿ ਕੇ ਥੱਲੇ ਤੋਂ ਧਾਰਾਂ ਮਾਰਦੇ ਬਸ ਬਸ ਠੀਕ ਆ, ਓਕੇ।
ਉਹਦੇ ਫਿਰ ਸਮਾਈ ਨਹੀਂ ਜੀ ਆਪਾਂ। ਹਾਂਜੀ
ਤੇ ਅੱਗੇ ਵੀਰੇ ਆਪਾਂ ਸੋ ਦੇਖੋ ਧਾਰਾਂ ਜਮਾ ਓਕੇ। ਮੱਝ ਦੇਖਦੇ ਪਏ ਆ, ਨਾੜਾ ਨੂੜਾ ਨਾਲ ਜਮਾ ਗੁੰਦੀ ਪਈ ਆ ਹਨਾ।
ਹਾਂਜੀ ਹਾਂਜੀ।
ਤੇ ਮੱਝ ਕਿਹੜਾ ਸੂਆ ਸੂਈ ਹੋਈ ਆ?
ਮੱਝ ਚੌਥਾ ਸੂਆ ਸੂਈ ਪਈ ਜੀ।
ਬੱਚਾ ਕੀ ਆ ਗਿਆ ਮਗਰ?
ਇਹਦੇ ਕੱਟੀ ਹੈਗੀ ਜੀ।
ਠੀਕ ਹੈ, ਕਹਿਵਾਂ ਦਿਨਾਂ ਸੂਈ ਨੂੰ ਜੀ?
ਇਹਨੂੰ ਹੋ ਗਿਆ ਦਸਵਾਂ ਦਿਨ ਸੂਈ ਨੂੰ ਜੀ।
ਠੀਕ ਹੈ, ਦਸ ਦਿਨ ਹੋ ਗਏ ਸੂਈ ਨੂੰ, ਕੱਚਾ ਬੱਚਾ ਹੀ ਹੈ ਜਮਾ ਹਨਾ।
ਹਾਂਜੀ ਹਾਂਜੀ
ਤੇ ਵੱਡੀ ਚੌਥਾ ਸੂਆ ਮੈਂ ਆ, ਕਿੰਨਾ ਦੁੱਧ ਹਾਜ਼ਰ ਹੁਣ?
ਹਾਂਜੀ ਹਾਂਜੀ। ਹੁਣ ਜੀ ਦਸ ਗਿਆਰਾਂ ਕਿਲੋ ਹਾਜ਼ਰ ਹੈ ਜੀ, ਇੱਕੀ ਕਿਲੋ ਮਾਲਕ ਨੇ ਦੁੱਧ ਚੋ ਕੇ ਲਿਆ ਜੀ, ਹਰਿਆਣਾ ਚ ਮੈਂ ਆਈ ਹੋਈ ਜੀ।
ਠੀਕ ਹੈ, ਕਹਿੰਦੇ ਆਪਾਂ ਵੀਹ ਕਿਲੋ, ਬਾਕੀ ਬਾਡੀ ਬੁੱਡੀ ਚੰਗੀ ਆ ਹਨਾ।
ਹਾਂਜੀ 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 ਹਾਂਜੀ।
ਤੇ ਹੁਣ ਦੁੱਧ ਦਸ ਕਿਲੋ ਹੀ ਹਾਲੇ ਕਹਿ।
ਹਾਂਜੀ, ਦਸ ਕਿਲੋ। ਕੋਈ ਤੇ ਥਣ ਦੇ ਚੱਕਰ ਅਸੀਂ ਟੀਕੇ ਨਾਲ ਉਹ ਲਵਾ ਦੇ, ਨਾੜ ਬਣ ਗਈ ਨਾ ਜੀ।
ਠੀਕ ਹੈ,
ਮੂਹਰਲਾ ਥਣ ਤੇਲ, ਸੱਚੀ ਗੱਲ ਦੱਸ ਕੇ ਦੇਵਾਂਗੇ ਉਹਦੇ।
ਠੀਕ ਹੈ, ਤੁਹਾਡੇ ਕੋਲ ਆ ਕੇ ਤਿਲ ਹੋ ਗਈ।
ਹਾਂਜੀ, ਸਾਡੇ ਕੋਲ ਤਿੰਨ।
ਠੀਕ ਹੈ, ਚਲੋ ਬੱਚ ਕਹਿੰਦੇ ਵਪਾਰ 'ਚ ਕਿਸਮਤ ਮਾੜੀ ਵੀ ਨਿਕਲ ਜਾਂਦੀ ਕਈ ਵਾਰ।
ਹਾਂਜੀ, ਕਿਸਮਤ ਮਾੜੀ। ਹਾਂਜੀ ਹਾਂਜੀ
ਠੀਕ ਆ, ਮੂਹਰਲਾ ਥਣ ਕਵਹਿਣੀ ਵਾਲਾ ਹਨਾ।
ਹਾਂਜੀ ਹਾਂਜੀ।
ਸੋ ਆਹ ਥਣ ਦੇਖ ਸਕਦੇ ਹੋ, ਇਹਦੇ ਵਿੱਚੋਂ ਧਾਰ ਆਉਂਦੀ ਨਹੀਂ ਹੁਣ।
ਨਹੀਂ ਆਉਂਦੀ ਜੀ, ਉਹ ਛੁੱਟੀਆਂ ਹੀ ਆਉਂਦੀਆਂ ਜੀ।
ਠੀਕ ਆ, ਤਿੰਨ, ਠੀਕ ਆ, ਤਿੰਨ ਥਣ ਜਮਾ ਓਕੇ ਆ।
ਹਾਂਜੀ, ਤਿੰਨ ਸਾਲਾਂ ਦੀ ਗਰੰਟੀ ਹੈ ਜੀ।
ਠੀਕ ਹੈ, ਜਿਵੇਂ ਵੀਰ ਕਹਿੰਦੇ ਵੀ ਬੱਚਾ ਤਿਆਰ ਕਰਨਾ ਜੀ, ਵੱਡੀ ਮੈਂ ਆਪਾਂ ਹਨਾ, ਤੇ ਦੁੱਧ ਦੀ ਕਹਿਣ ਦਾ ਭਾਵ ਚੱਲ ਜੇ ਨਾੜ ਬਣ ਗਈ ਸੋਲਾਂ ਸਤਾਰਾਂ ਚੱਲਣ ਵਾਲੀ ਰਾਮਣਾ ਹੈਗੀ ਆ।
ਹਾਂਜੀ ਹਾਂਜੀ ਹਾਂਜੀ। ਆਰਾਮ ਨਾਲ ਹੁਣ ਵੀ ਪੰਦਰਾਂ ਸੋਲਾਂ ਕਿਲੋ ਦੀ ਅਸੀਂ ਗਰੰਟੀ ਦੇਵਾਂਗੇ ਜੀ ਹੁਣ ਵੀ।
ਠੀਕ ਹੈ, ਤੇ ਕੋਈ ਬਾਕੀ ਥਣ ਤਿੰਨ ਬਿਲਕੁਲ ਓਕੇ ਆ।
ਹਾਂਜੀ ਹਾਂਜੀ ਹਾਂਜੀ, ਓਕੇ। ਅਸੀਂ ਤੇ ਵੀਹ ਕਿਲੋ ਚਵਾ ਕੇ ਦੇਣਾ ਸੀ, ਗੱਲ ਕਿਸਮਤ ਮਾੜੀ ਨਿਕਲ ਗਈ ਸਾਡੀ ਜੀ।
ਠੀਕ ਹੈ, ਤੇ ਕਹਿ
ਹਾਂਜੀ, ਹਾਰ ਸ਼ਿੰਗਾਰ ਲਾ ਕੇ ਵੇਚਣਾ ਜੀ, ਮੈਨੂੰ ਸ਼ੌਂਕ ਨਾਲ ਜੀ।
ਠੀਕ ਹੈ, ਤੇ ਰੇਟ ਜਮਾ ਰਲਦਾ ਮਿਲਦਾ ਹੋਊਗਾ ਇਹਦਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਧੋਰੀ ਬਾਹਰ ਨੂੰ। ਸੋ ਵੀਰੋ ਬਾਡੀ ਵਗੈਰਾ ਮੈਂ ਦੀ ਦੇਖ ਸਕਦੇ ਹੋ, ਪਤਲੀ ਚਮੜੀ, ਹਕੀਕਤ ਨਾੜਾਂ ਨਾਲ ਗੁੰਦੀ ਪਈ ਆ। ਬਾਡੀ ਮੈਂ ਦੀ ਦੱਸਦੀ ਪਈ ਆ ਕਿ ਵਾਕਈ ਮੈਂ ਵੀਹ ਕਿਲੋ ਦੁੱਧ ਪਾ ਕੇ ਆਈ ਵੀ ਆ। ਤੇ ਮੈਂ ਇਹਦੇ ਵਿੱਚ ਥਣ ਦੇ ਵਿੱਚ ਵੀਰਾਂ ਕੋਲ ਅੱਗੇ ਪ੍ਰੋਬਲਮ ਹੋ ਗਈ ਕਿ ਬਾਕੀ ਬਾਡੀ ਬਣਤਰ ਦੇਖ ਕੇ ਮੈਨੂੰ ਪਤਾ ਲੱਗਦਾ ਕਿ ਮੈਂ ਦੁੱਧ ਵਾਲੀ ਆ, ਵੀਹ ਕਿਲੋ ਦੁੱਧ ਵਾਲੀ ਮੈਂ ਹੈਗੀ ਤੇ ਚੌਥਾ ਸੂਆ ਸੂਈ ਆ। ਸੋ ਝੋਲੀ ਵਗੈਰਾ ਦੇਖੋ ਇਹਦੀ, ਸੋਹਣੀ ਸਾਫ ਸੁਥਰੀ। ਰੇਟ ਵੀਰ ਕਹਿੰਦੇ ਫੋਨ ਤੇ ਕਰਾਈ, ਕਿਉਂਕਿ ਇਹ ਮੈਂ ਕਹਿੰਦਾ ਭਾਵ ਤਿਲ ਹੋ ਗਈ ਹੁਣ, ਤੇ ਤਿਲ ਵਾਲੇ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ। ਸੋ ਦੇਖੋ ਝੋਲੀ ਝਾਲੀ ਬੜੀ ਚੰਗੀ ਆ ਤੇ ਪਤਲੀ ਚਮੜੀ ਚ ਆ ਵੀਰੇ ਜਮਾ ਹਨਾ।
ਹਾਂਜੀ ਹਾਂਜੀ।
ਸੋ ਆਹ ਦੇਖ ਸਕਦੇ ਹੋ ਯਾਰ, ਭਰੀ ਘਰੂੜ ਮਾੜਾ ਜਿਹਾ ਪਿੰਡ ਚਮੜੀ। ਸੋ ਆਹ ਦੇਖੋ ਯਾਰ ਜਮਾ ਹਨਾ,
ਕੋਈ ਨਹੀਂ ਬੇਟਾ, ਇੱਕੀ ਕਿਲੋ ਗਰੰਟੀ ਦਿੰਦੇ, ਗੱਲ ਕਰ ਹਾਰ ਸ਼ਿੰਗਾਰ ਲਾ ਕੇ ਦਿਲ ਦੇ ਸ਼ੌਂਕ ਵਿੱਚ ਹੀ ਰਹਿ ਗਈ ਜੀ।
ਜੇ ਚੱਲ ਹੁੰਦਾ ਰਹਿੰਦਾ ਵਪਾਰ ਦੇ ਵਿੱਚ ਹਨਾ।
ਹਾਂਜੀ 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 ਹਾਂਜੀ
ਸੋ ਵੀਰੇ ਧਾਰਾਂ ਪੈਂਦੇ ਮਾਰ ਕੇ ਦਿਖਾਉਣੇ ਪਏ ਆ, ਪੂਛ ਥੋੜੀ ਮੜੀ। ਸੋ ਚੋਣ ਦੇਖੋ ਯਾਰ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਤੇ ਬਾਕੀ ਥਣ ਦਾ ਵੀਰੇ ਜਮਾ ਕਿਆ ਬਾਤਾਂ, ਨਜ਼ਾਰੇ ਦਾ ਰੋਕਿਆ ਜਮਾ ਹਨਾ।
ਹਾਂਜੀ ਹਾਂਜੀ
ਤੇ ਥਣ ਵੈਸੇ ਪਸਮਾਜ ਵੀ ਆਇਆ ਨਾਲ ਮਾੜਾ ਮੋਟਾ ਹਨਾ, ਹਲਕਾ ਜਿਹਾ ਪਸਮਾਜ ਆਉਂਦਾ ਹਨਾ।
ਹਾਂਜੀ, ਆਉਂਦਾ ਜੀ। ਹਾਂਜੀ ਹਾਂਜੀ
ਤੇ ਮੂਹਰਲੇ ਥਣਾਂ 'ਚ ਵੀ ਧਾਰ ਮਾਰਦੀ ਇਹਦੇ।
ਹਾਂਜੀ। ਧਾਰ ਜਿੰਨੀ ਪੋਲੀ ਹੈ ਜੀ, ਜਵਾਕ ਬਹਿ ਜੇ।
ਠੀਕ ਆ, ਵੀ ਕਹਿੰਦਾ ਵਾ ਚੋਣ ਦੀ ਇੱਕ ਨੰਬਰ ਆ ਜਮਾ ਹਨਾ।
ਹਾਂਜੀ ਹਾਂ ਜੀ ਹਾਂ।
ਬਸ ਠੀਕ ਆ, ਤੋਰ ਦੀ ਮਾੜਾ ਜਿਹਾ ਮੈਨੂੰ ਬਾਹਰ ਨੂੰ।
ਤੋਰ।
ਸੋ ਵੀਰੋ ਲੇਵਾ ਦੇਖ ਸਕਦੇ ਹੋ ਪਸਮਾ ਦੇ ਵਿੱਚ ਵਧੀਆ ਲੇਵਾ ਤੇ ਦਰਮਿਆਨਾ ਵੀ ਉਹਨੇ ਜਮਾ ਭਾਅ ਕਰਨਾ ਹੈਗਾ ਤੇ ਤਿੰਨ ਥਣਾਂ ਦੀ ਬਿਲਕੁਲ ਓਕੇ ਆ। ਮੈਂ ਇਹਦੀ ਬਾਡੀ ਬਣਤਰ ਨਾੜਾਂ ਚੰਗੀਆਂ, ਕਹਿੰਦਾ ਵਾ ਤੁਸੀਂ ਬੇਸ਼ੱਕ ਪੰਦਰਾਂ ਸੋਲਾਂ ਕਿਲੋ ਮੰਨ ਕੇ ਲੈ ਲਿਓ। ਬੱਚੇ ਤਿਆਰ ਕਰਨ ਦੀ ਖਾਤਰ ਮੈਂ ਮਗਰ ਕੱਟੀ ਆ, ਨਜ਼ਾਰੇਦਾਰ ਮੈਂ ਇੱਦਾਂ ਦੀ ਮੈਂ ਜੇ ਆਪਾਂ ਕੱਟੀ ਪਾਲਾਂਗੇ ਘਰੇ, ਆਪਾਂ ਨੂੰ ਚੰਗੀ ਘਰੇ ਮੈਂ ਤਿਆਰ ਕਰੂਗੀ। ਸੋ ਪਿੰਡ ਭਗਤਪੁਰਾ ਝਾਲ ਵਾਲੇ ਕੋਠੇ, ਦੋ ਨਗ ਆਪਾਂ ਤੁਹਾਨੂੰ ਦਿਖਾਤੇ, ਗਾਂ ਤਾਜੀ ਸੂਈ ਵੀ ਮਹੀਨੇ ਕੁ ਦੀ ਤੇ ਇੱਕ ਮੈਂ ਤਾਜੀ ਸੂਈ ਵੀ। ਦੋਨਾਂ ਨਗਾਂ 'ਚ ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।